NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਠਾ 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 ਹੋਈ ਪਈ ਹੈ।
ਹਾਂਜੀ, ਠੀਕ ਹੈ।
ਵੈਲਫੇਅਰ ਕਲੱਬ ਐਨ ਮੇਰੇ ਵੀਰੋ ਅਲਾਚੌਰ ਦੀ ਧਰਤੀ ਉੱਤੇ ਵੱਡਾ ਮੇਲਾ ਹੋ ਚੁੱਕਾ ਹੈ, ਫਾਈਨਲ ਚੱਲਦਾ ਹੈ। ਆਹ ਪਟਾਕੇ ਪੈਂਦੇ ਆ, ਢੇਹੇ ਵਾਲਾ ਆ ਗਿਆ ਸ਼ੇਰੂ, ਜ਼ਿਲ੍ਹੇ ਹੁਸ਼ਿਆਰਪੁਰ ਦਾ ਮੇਰੇ ਵੀਰੋ ਵੱਡਾ ਖਿਡਾਰੀ ਹੈ। ਗੱਲਾਂ ਬਾਤਾਂ ਟਿਕਾਣੇ ਹੈ। ਆਓ ਸਾਹਮਣੇ ਬੱਲੇ ਬੱਲੇ ਹੋਈ ਪਈ ਹੈ।
ਉਹ ਛੋਟਾ ਅਮਨ ਬਾਲਾਂ ਪਾਉਂਦਾ ਏ।
ਸਵਾਦ ਵਾਈਡ ਆ ਗਈ ਹੈ ਖੇਡ ਦੇ ਮੈਦਾਨ ਵਿੱਚ, ਵਾਈਡ ਆ ਗਈ ਮੇਰੇ ਵੀਰੋ। ਗੱਲਾਂ ਟਿਕਾਣੇ ਉੱਤੇ ਲੱਗ ਚੁੱਕੀਆਂ, ਟੌਪ ਦਾ ਮੁਕਾਬਲਾ ਹੈ। ਲੈ ਵੀ ਧੋਨੀ ਭਾਜੀ, ਕੋਈ ਚੱਕਰ ਨਹੀਂ, ਅਗਲੀ ਵਾਰ ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਵੀਰੋ। ਸਵਾਦ ਬੱਝਿਆ ਹੋਇਆ ਹੈ। ਔਰ ਨਾਲ ਮੱਥਾ ਕੋਟ ਰੰਦੇ ਵਾਲਾ ਬਲਵੀਰ ਬਾਈ ਹੋਣਾਂ ਦਾ ਗਿਆ। ਦਰਸ਼ਕ ਵੀਰੋ, ਜਾਂਦੇ ਜਾਂਦੇ ਤਾੜੀਆਂ ਮਾਰ ਦਿਓ ਜ਼ੋਰਦਾਰ। ਭਰਾਵਾਂ ਨੇ ਕਹਿੰਦੇ ਵੱਡਾ ਮੇਲਾ ਕਰਵਾ ਦਿੱਤਾ ਹੈ। ਜੱਸੂ ਅਲਾਚੌਰੀਏ ਦਾ ਧੰਨਵਾਦ ਹੈ, ਜਿਹੜੇ ਭਰਾ ਨੇ ਸੱਦੇ ਲਾਏ ਸੀਗੇ ਇਸੇ ਟੂਰਨਾਮੈਂਟ ਦੇ ਉੱਤੇ। ਸਾਰੇ ਭਰਾਵਾਂ ਦਾ ਧੰਨਵਾਦ ਹੈ। ਲਓ ਪੈਂਦੀ ਬਾਲ।
ਚੱਲਦਾ ਮੈਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ
ਸਰਬੱਤ ਦਾ ਭਲਾ। ਔਰ ਕਿਸੇ ਦੀ ਆਨ ਸ਼ਾਨ ਦੇ ਖਿਲਾਫ ਸ਼ਬਦ ਕੋਈ ਮਾੜਾ ਬੋਲਿਆ ਗਿਆ ਹੋਵੇ, ਚਰਨਾਂ ਦੀ ਧੂੜ ਸਮਝ ਕੇ ਕਰ ਲਿਓ ਮਾਫ, ਤੇ ਇੰਨੀ ਕੁ ਹਾਜ਼ਰੀ ਕਰ ਲਿਓ ਕਬੂਲ। ਆਖਾਂਗੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਈ ਆ ਜਾਓ ਏਦਾਂ ਹੀ, ਜਗਤਪੁਰੀ ਆ ਜਾਓ, ਭੱਜ ਕੇ ਆ ਜਾਓ ਮੇਰਾ ਵੀਰ, ਜਗਤਪੁਰ ਦੀ ਸਾਰੀ ਟੀਮ ਆ ਜਾਓ। ਜਗਤਪੁਰ ਵਾਲਿਓ ਆ ਜਾਓ ਭੱਜ ਕੇ। ਸਾਰੀ ਟੀਮ ਦਾ ਧੰਨਵਾਦ ਹੈ ਮੇਰੇ ਵੀਰੋ, ਹਾਰਾਂ ਜਿੱਤਾਂ ਬਣੀਆਂ। ਮੋਹਿਤ ਟਾਈਗਰ ਆ ਜਾਓ ਮੇਰਾ ਵੀਰ, ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਮਹਿੰਦੀਪੁਰੀ ਆ ਜਾਓ ਤੁਸੀਂ ਵੀ ਹੁਣ ਜਲਦੀ ਦੇ ਨਾਲ ਆ ਜੀ ਆਪਾਂ। ਸਾਰਿਆਂ ਵੀਰਾਂ ਦਾ ਧੰਨਵਾਦ ਹੈ ਜਿੰਨੇ ਨਾਲ ਜੁੜੇ ਆ ਮੇਰੇ ਵੀਰੋ, ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਆ, ਦਿਲੋਂ ਦੁਆਵਾਂ ਨੇ। ਹਾਂ ਸੋਨੀ ਚਾਚਾ ਆ ਜਾ, ਆਓ ਜੀ, ਟੀਮ ਆ ਜਾਵੇ ਜਲਦੀ ਦੇ ਨਾਲ। ਲਓ ਆਜੋ ਜੀ ਭਾਈ, ਆਜੋ ਪ੍ਰਬੰਧਕ ਕਮੇਟੀ ਮੇਰਾ ਵੀਰ ਆ ਗਈ ਟੀਮ, ਟੀਮ ਵਾਲੇ ਆਜੋ, ਸਾਰੇ ਆਜੋ। ਜਗਤਪੁਰ ਦੀ ਟੀਮ ਆ ਗਈ ਹੈ। ਹਾਂ ਵੀਰ ਚੱਕ ਲਿਆ।
ਚਲੋ ਜੀ, ਚਲੋ।
ਜੱਸੂ ਆ ਜਾਓ।
ਚਲੋ ਜੀ, ਚਲੋ।
ਆਓ ਜੀ ਜੱਸੂ ਆ ਜੀ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ, ਸਾਡੇ ਦੇਸ ਰਾਜ ਬਾਲੀ ਜੀ ਆਏ ਆ।
ਆ ਜਾਓ ਵੀਰੇ, ਇੱਧਰ ਆ ਜਾਓ, ਦੋਨੇ ਟੀਮਾਂ ਲਾ ਕੇ।
ਪਿੰਡ ਦੇ ਨੌਜਵਾਨਾਂ ਵੱਲੋਂ ਇਹ ਟੂਰਨਾਮੈਂਟ ਰਲ ਕੇ ਕਰਾਇਆ ਗਿਆ ਹੈ ਤੇ ਮੈਚ ਜਿਹੜਾ ਬਲਵਿੰਦਰ ਸਿੰਘ ਕਾਕਾ ਪਹਿਲਾਂ ਕਰਾਉਂਦਾ ਹੁੰਦਾ ਸੀ, ਉਹਦੀ ਯਾਦ ਨੂੰ ਮੁੱਖ ਰੱਖਦੇ ਹੋਏ ਮੈਚ ਕਰਾਇਆ ਗਿਆ ਆ। ਆਉਣ ਵਾਲੇ ਸਮੇਂ ਵਿੱਚ ਵੀ ਪਿੰਡ ਦੇ ਨੌਜਵਾਨਾਂ ਨੂੰ ਔਰ ਪਿੰਡ ਵਾਸੀਆਂ ਨੂੰ ਬੇਨਤੀ ਆ, ਇਸ ਤਰ੍ਹਾਂ ਰਲ ਕੇ ਮਤਲਬ ਜਿਹੜਾ ਮੈਚ ਹਰ ਸਾਲ ਕਰਾਏ ਜਾਣ।
ਦੱਸੋ, ਦੱਸੋ ਵੀਰੇ।
ਜਿਹੜੇ ਬੱਚੇ ਨਸ਼ੇ ਦੀ ਦੂਜੇ ਨੂੰ ਲਤ ਲੱਗੀ ਹੋਈ ਆ, ਉਹਨਾਂ ਨੂੰ ਉਹਨਾਂ ਨਸ਼ਿਆਂ ਤੋਂ ਬਚਣ ਲਈ ਖੇਡ ਬਹੁਤ ਜ਼ਰੂਰੀ ਹੈ ਤੇ ਖੇਡ ਇੱਕ ਤੰਦਰੁਸਤੀ ਰੱਖਣ ਵਾਸਤੇ ਖੇਡ ਖੇਡਣਾ, ਪ੍ਰੈਕਟਿਸ ਕਰਨਾ ਬਹੁਤ ਜ਼ਰੂਰੀ ਹੈ। ਤੇ ਸਾਰੇ ਪਿੰਡ ਵਾਸੀਆਂ ਦਾ ਤੇ ਸਾਰੇ ਪਿੰਡ ਦੇ ਨੌਜਵਾਨਾਂ ਦਾ ਬਹੁਤ ਬਹੁਤ ਜਿਹੜੇ ਪਿੰਡ
ਠੀਕ ਹੈ, ਠੀਕ ਹੈ ਜੀ। ਉਧਰੋਂ ਸਵਰਗਵਾਸ ਬਲਵਿੰਦਰ ਸਿੰਘ ਜੀ ਕਾਕਾ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਜੇਕਰ ਆਏ, ਸਨਮਾਨ ਚਿੰਨ੍ਹ ਆਪਣਾ ਪ੍ਰਾਪਤ ਕਰਨਗੇ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਲਾਈਵ ਵਾਲਾ ਕਿੱਥੇ ਆ ਰਾਜੂ? ਅੱਜ ਦੇ ਟੂਰਨਾਮੈਂਟ ਦਾ ਫਸਟ ਪ੍ਰਾਈਜ਼ ਮੈਂ ਗਰਾਊਂਡ 'ਚ। ਹਾਂਜੀ, ਹਾਂਜੀ। ਅੱਜ ਦੇ ਟੂਰਨਾਮੈਂਟ ਦਾ ਤੀਜਾ ਪ੍ਰਾਈਜ਼ ਆਓ ਜੀ, ਕੋਟ ਰਾਂਝਾ। ਤਾੜੀਆਂ ਮਾਰ ਦਿਓ ਕੋਟ ਰਾਂਝੇ ਦੀ ਟੀਮ ਦੇ ਲਈ। ਤੀਜਾ ਪ੍ਰਾਈਜ਼ ਕੋਟ ਰਾਂਝੇ ਦੀ ਟੀਮ ਪ੍ਰਾਪਤ ਕਰੇ।
ਜੈ ਪੀਰਾਂ ਦੀ। ਸਾਰੇ ਫੱਕਰ ਫਕੀਰਾਂ ਦਾ ਅੱਜ ਮਹੀਨਾਵਾਰ ਮੀਟਿੰਗ ਜਿਹੜੀ ਹੈ ਸੂਫੀਆਨਾ ਦਰਗਾਹ ਐਕਸ਼ਨ ਕਮੇਟੀ ਦੀ ਹੋਈ ਹੈ, ਜਿਹਦੇ ਵਿੱਚ ਅੱਜ ਕੁਝ ਨਵੀਆਂ ਰੂਹਾਂ ਫੱਕਰ ਫਕੀਰ ਪਹੁੰਚੇ ਆ, ਜਿਨ੍ਹਾਂ ਨੂੰ ਕਿ ਨਵੇਂ ਅਹੁਦੇ ਦੇ ਕੇ ਨਵਾਜ਼ਿਆ ਗਿਆ।
ਤੇ ਸਾਰਿਆਂ ਨੂੰ ਅਹੁਦੇ ਦਿੱਤੇ ਗਏ। ਕੱਲ੍ਹ ਸਭ ਨੂੰ ਕਿਹਾ ਗਿਆ, ਸਾਰਿਆਂ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ। ਵਿਚਾਰ ਇਹ ਹਨ ਕਿ ਸਾਨੂੰ ਆਪਣੇ ਗੁਰੂ ਮੁਰਸ਼ਿਦਾਂ ਦੀ ਸੇਵਾ ਕਰਨੀ ਚਾਹੀਦੀ ਹੈ। ਬਹੁਤੀ ਦਿਖਾਵਾ ਕਰਨ ਦੀ ਲੋੜ ਨਹੀਂ ਹੈ। ਪਰਮਾਤਮਾ ਤਾਂ ਅੰਦਰ ਵਸਦਾ ਹੈ, ਆਪਾਂ ਨੇ ਅੰਦਰੋਂ ਪਰਮਾਤਮਾ ਨੂੰ ਲੱਭਣਾ ਹੈ। ਕਿਸ ਤਰ੍ਹਾਂ ਲੱਭਣਾ ਹੈ, ਉਹ ਪਰਮਾਤਮਾ ਹੀ ਰਸਤਾ ਦੱਸਦੇ ਹੁੰਦੇ ਆ ਜਾਂ ਗੁਰੂ ਮੁਰਸ਼ਿਦ ਦੱਸਦੇ ਹੁੰਦੇ ਆ। ਇਸ ਕਰਕੇ ਜਿੰਨੀ ਹੋ ਸਕਦੀ ਆਪਣੇ ਗੁਰੂ ਮੁਰਸ਼ਿਦਾਂ ਦੀ ਸੇਵਾ ਕਰੋ। ਤੇ ਇਹ ਜਿਹੜੀ ਕਮੇਟੀ ਹੈ, ਕਮੇਟੀ ਨੂੰ ਮੈਂ ਸਾਰੇ ਫੱਕਰ ਫਕੀਰਾਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਜਣੇ ਵੱਧ ਤੋਂ ਵੱਧ ਟਾਈਮ ਕੱਢ ਕੇ ਮੀਟਿੰਗ ਵਿੱਚ ਆਇਆ ਕਰੋ ਤੇ ਸਾਰਿਆਂ ਦੇ ਜਿਨ੍ਹਾਂ ਦੇ ਵੀ ਮੇਲੇ ਆ, ਸਾਰਿਆਂ ਦੇ ਮੇਲਿਆਂ ਵਿੱਚ ਵੱਧ ਤੋਂ ਵੱਧ ਸਮਾਂ ਜਿਹੜਾ ਬਤੀਤ ਕੀਤਾ ਜਾਵੇ ਤੇ ਸਾਰਿਆਂ ਦੇ ਮੇਲੇ ਵਿੱਚ ਵੱਧ ਤੋਂ ਵੱਧ ਸ਼ਿਰਕਤ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਫਕੀਰ ਜਾਣੇ ਚਾਹੀਦੇ ਆ। ਤੇ ਹਰ ਮਹੀਨੇ ਜਿਹੜੀ ਮੀਟਿੰਗ ਹੈ, ਉਹ ਹਰ ਮਹੀਨੇ ਦੇ ਪਹਿਲੇ ਬੁੱਧਵਾਰ ਨੂੰ ਹੋਇਆ ਕਰੇਗੀ। ਤੇ ਮੈਂ ਸਾਰੇ ਅੱਜ ਜਿੰਨੇ ਵੀ ਫੱਕਰ ਫਕੀਰ ਨਵੇਂ ਸਾਡੀ ਸੂਫੀਆਨਾ ਦਰਗਾਹ ਐਕਸ਼ਨ ਕਮੇਟੀ ਦੇ ਵਿੱਚ ਜੁੜੇ ਆ, ਮੈਂ ਸਾਰਿਆਂ ਦਾ ਪਹੁੰਚਣ ਤੇ ਇੱਥੇ ਆਇਆਂ ਦਾ ਸਾਰਿਆਂ ਨੂੰ ਜੀ ਆਇਆਂ ਆਖਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਓਕੇ ਜੀ ਆਇਆਂ ਨੂੰ। ਜੈ ਪੀਰਾਂ ਦੀ, ਜੈ ਫਕੀਰਾਂ ਦੀ, ਜੈ ਪੀਰਾਂ ਦੀ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।